ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਤਰਨਤਾਰਨ ਦੇ ਵਿੱਚ ਜਿਹੜਾ ਹੁਣ ਅਸਲੀ ਟੈਸਟ ਆ ਉਹ ਇਹ ਹੈ ਕਿ ਉੱਥੇ panthak ਮੁੱਦੇ ਵੱਡੇ ਨੇ ਤੇ ਜਾਂ ਫਿਰ bhagwant mann ਦਾ ਏਜੰਡਾ ਵੱਡਾ। ਉਧਰ bhagwant mann ਦੀਆਂ ਤਾਜ਼ਾ ਟਿੱਪਣੀਆਂ ਨੇ ਸਿਆਸਤ ਦੇ ਵਿੱਚ ਗਰਮੀ ਪੈਦਾ ਕਰਤੀ, ਕਿਉਂਕਿ bhagwant mann ਹੋਣਾਂ ਨੇ ਟਿੱਪਣੀ ਕੀਤੀ ਹੈ ਕਿ ਉਹਨਾਂ ਨੂੰ ਹੁਣ ਸਰਕਾਰੀ ਪਾਗਲਖਾਨਾ ਬਣਾਉਣਾ ਪੈ ਸਕਦਾ। ਔਰ ਇਹਦੇ ਨਾਲ ਨਾਲ ਹੀ ਤਰਨਤਾਰਨ ਜਿਮਨੀ ਚੋਣ ਵੋਟਾਂ ਪੈਣੀਆਂ ਨੇ ਤੇ ਪੂਰਾ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ ਇੱਕ ਵਾਰੀ।
ਦੇਖੋ, ਤੁਸੀਂ ਸਵਾਲ ਬਹੁਤ ਵੱਡੇ ਚੱਕੇ ਨੇ ਮਨਦੀਪ ਸਿੰਘ ਜੀ। ਸਵਾਲ ਤੁਹਾਡਾ ਸਧਾਰਨ ਨਹੀਂ, ਬਹੁਤ ਵੱਡਾ ਹੈ ਕਿ ਇੱਕ ਪਾਸੇ panthak ਮੁੱਦੇ ਨੇ ਤੇ ਦੂਜੇ ਪਾਸੇ bhagwant mann ਦਾ ਏਜੰਡਾ ਹੈ। ਮੈਨੂੰ ਇਹ ਲੱਗਦਾ ਹੈ ਕਿ bhagwant mann ਦਾ ਏਜੰਡਾ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਕਹਿੰਦੀ ਹੈ ਕਿ ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ, ਔਰ ਜਿਹੜੇ panthak ਮੁੱਦੇ ਨੇ, ਬਹੁਤ ਸਾਰੇ ਮੁੱਦੇ ਉਹ ਪੰਥ ਨਾਲ, ਧਰਮ ਨਾਲ ਜੁੜੇ ਹੋਏ ਨੇ ਔਰ ਲੋਕਾਂ ਦੀ ਜ਼ਿੰਦਗੀ ਨਾਲ ਵੀ ਜੁੜੇ ਹੋਏ ਨੇ, ਕਿਉਂਕਿ ਜਿਹੜੀ ਸਿੱਖੀ ਹੈ ਉਹ ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੀ ਹੈ। ਇਸ ਕਰਕੇ ਜਿਹੜੀ ਸਿੱਖ ਸਿਆਸਤ ਹੈ ਉਹਦੇ ਨਾਲ ਸੰਬੰਧਿਤ ਮੁੱਦੇ ਬਹੁਤ ਮਹੱਤਵ ਰੱਖਦੇ ਨੇ ਸਿੱਖ ਭਾਈਚਾਰੇ ਦੇ ਲਈ। ਹੁਣ ਇਹ panthak ਹਲਕਾ ਹੈ, ਬਹੁਤ ਗਿਣਤੀ ਲੋਕ ਪੰਥ ਨੂੰ ਸਮਰਪਿਤ ਨੇ, ਸਿੱਖ ਪੰਥ ਨੂੰ ਸਮਰਪਿਤ ਨੇ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ 10 ਨਵੰਬਰ ਤੇ ਇਹ ਤੋਂ ਬਾਅਦ 11 ਨਵੰਬਰ ਨੂੰ ਵੋਟਾਂ ਪੈਣੀਆਂ। ਜਿਹੜੀ ਇਹ ਚੋਣ ਹੋਣ ਜਾ ਰਹੀ ਹੈ, ਇਹਨੇ ਇਸ ਗੱਲ ਦਾ ਨਿਤਾਰਾ ਕਰਨਾ ਹੈ ਕਿ panthak ਹਲਕਿਆਂ ਦੇ ਲਈ, ਉੱਥੋਂ ਦੇ ਲੋਕਾਂ ਦੇ ਲਈ ਤਰਜੀਹੀ ਮੁੱਦਾ ਕਿਹੜਾ ਹੈ। ਹੁਣ bhagwant mann ਦੀ ਸਰਕਾਰ ਦਾ ਦਾਅਵਾ ਡਿਵੈਲਪਮੈਂਟ ਦੇ ਏਜੰਡੇ ਦਾ ਹੈ, ਚੋਣ ਹਲਕੇ ਦੀ ਹੈ। bhagwant mann ਮੁਫਤ ਬਿਜਲੀ ਔਰ 58,900 ਕੁਝ ਨੌਕਰੀਆਂ ਮੁੱਖ ਵਾਅਦਾ bhagwant mann ਇਹ ਕਹਿੰਦੇ ਆ ਵੀ ਦੇਖੋ ਅਸੀਂ 58,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ 'ਚ ਖੜਾ ਤੇ ਮੁਫਤ ਬਿਜਲੀ ਦੇ ਕੇ ਖੜਾ। ਸੜਕਾਂ ਮਾੜੀਆਂ ਮੋਟੀਆਂ ਪਿਛਲੇ ਸਮਿਆਂ 'ਚ ਬਣਨੀਆਂ ਸ਼ੁਰੂ ਹੋਈਆਂ ਨੇ, ਉਂਝ punjab ਦੀਆਂ ਪੇਂਡੂ ਸੜਕਾਂ ਦੀ ਹਾਲਤ ਬਹੁਤ ਖਰਾਬ ਹੈ। ਪਿੰਡਾਂ ਦੀਆਂ ਸੜਕਾਂ ਬਣੀਆਂ ਨੂੰ ਪਤਾ ਹੀ ਨਹੀਂ ਹੁਣ ਤੱਕ ਕਿੰਨਾ ਟਾਈਮ ਹੋ ਗਿਆ। ਤੇ ਇਸ ਤੋਂ ਇਲਾਵਾ ਜਿਹੜੇ ਮੁੱਦੇ ਨੇ ਉਹ ਹੜ੍ਹਾਂ ਵਾਲੇ ਮੁੱਦੇ ਵੀ ਨੇ। ਦੇਖੋ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ ਇਸ ਵਾਰ, ਝੋਨੇ ਦਾ ਉਤਪਾਦਨ ਘਟ ਗਿਆ, ਝੋਨੇ ਦੇ ਬੋਨਸ ਵਾਲੀ ਤਾਂ ਗੱਲ ਹੀ ਬੰਦ ਹੋ ਗਈ ਨਾ। ਪਿਛਲੇ ਸਮਿਆਂ 'ਚ ਕਿਸਾਨ ਅੰਦੋਲਨ ਸੰਘਰਸ਼ ਕਰਦੇ ਸੀ ਕਿ ਸੂਬਾ ਸਰਕਾਰ ਵੀ ਸਾਨੂੰ ਬੋਨਸ ਦੇਵੇ ਜਾਂ ਕੇਂਦਰ ਸਾਨੂੰ ਬੋਨਸ ਦੇਵੇ, ਉਹ ਗੱਲਾਂ ਖਤਮ ਹੋ ਗਈਆਂ। ਝੋਨੇ ਦਾ ਝਾੜ ਏਡਾ ਘਟ ਗਿਆ, ਉਹ ਮੁੱਦੇ ਹੀ ਨਹੀਂ ਰਹਿ ਗਏ ਸਰਕਾਰਾਂ ਲਈ। ਤੇ ਨਾ ਹੀ ਕੋਈ ਬਹੁਤੇ ਕਿਸਾਨੀ ਅੰਦੋਲਨ ਇਸ ਵਕਤ punjab 'ਚ ਵੱਡੇ ਹੋ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਸੋ ਜਿਹੜਾ ਕਿਸਾਨ ਤੇ ਮਜ਼ਦੂਰ ਹੈ, ਮਜ਼ਦੂਰਾਂ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ। ਜੇ ਉਤਪਾਦਨ ਵਧੀਆ ਹੋਊਗਾ ਤੇ ਮਜ਼ਦੂਰਾਂ ਨੂੰ ਵੀ ਚਾਰ ਪੈਸੇ ਕਮਾਈ ਆਊਗੀ, ਜਦੋਂ ਉਤਪਾਦਨ ਘਟ ਗਿਆ ਤੇ ਮਜ਼ਦੂਰਾਂ ਦੀ ਮਜ਼ਦੂਰੀ ਵੀ ਘਟ ਜਾਂਦੀ ਹੈ। ਹੁਣ ਇਹ ਤਾਂ ਹੈਗੇ ਨੇ ਜਿੱਥੇ bhagwant mann ਦਾ ਡਿਵੈਲਪਮੈਂਟ ਦਾ ਏਜੰਡਾ ਹੈ।
ਫਿਰ ਤਰਨ ਤਾਰਨ ਜਿਹੜਾ panthak ਹਲਕਾ ਹੈ, ਉੱਥੇ ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਹੈ। bhagwant mann ਦੀ ਸਰਕਾਰ ਨੇ ਕਿੰਨਾ ਕੁ ਨਸ਼ਿਆਂ ਤੇ ਕਾਬੂ ਪਾਇਆ, ਇਸ ਸੀਟ ਦਾ ਰਿਜ਼ਲਟ ਲੋਕਾਂ ਦੀ ਸੋਚ ਦੱਸੂਗੀ ਵੀ ਲੋਕ ਕਿੰਨਾ ਕੁ ਮੰਨਦੇ ਨੇ ਵੀ bhagwant mann ਦੀ ਸਰਕਾਰ ਦਾ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਸੀ, ਉਹ ਕਾਮਯਾਬ ਰਿਹਾ। ਹਾਲਾਂਕਿ ਕਰਪਸ਼ਨ ਦੇ ਖਿਲਾਫ ਜਿਹੜੀ ਲੜਾਈ ਹੈ ਆਮ ਆਦਮੀ ਪਾਰਟੀ ਦੀ, ਉਹਦਾ ਕੋਈ ਬਹੁਤਾ ਗੁਣਗਾਨ ਕੀਤਾ ਨਹੀਂ bhagwant mann ਨੇ ਤਰਨ ਤਾਰਨ ਦੇ ਵਿੱਚ ਵੀ, ਕਿਉਂਕਿ ਆ ਡੀਆਈਜੀ ਤਾਜ਼ਾ ਤਾਜ਼ਾ ਫੜਿਆ ਗਿਆ ਤੇ ਡੀਆਈਜੀ ਕੋਲੇ ਜਿਹੜੀ ਅਫਸਰਾਂ ਦੀ ਲਿਸਟ ਆ ਗਈ, ਕਹਿੰਦੇ ਡੀਆਈਜੀ ਤੋਂ ਮਿਲੀ ਹੈ ਜਾਂ ਕ੍ਰਿਸ਼ਨਾਨੂ ਤੋਂ ਮਿਲੀ ਹੈ, ਤੇ ਹੁਣ ਸੀਬੀਆਈ ਔਰ ਈਡੀ ਦੀ ਤਿਆਰੀ ਹੈ। punjab 'ਚ ਆਉਂਦੇ ਦਿਨਾਂ 'ਚ ਸੀਬੀਆਈ ਔਰ ਈਡੀ ਦੇ ਅਫਸਰਾਂ ਅੱਗੇ ਕਰਪਟ ਲੋਕ ਸਾਨੂੰ ਫੜੇ ਜਾਂਦੇ ਦਿਖਣਗੇ। ਇਹ ਸਥਿਤੀਆਂ ਤਾਂ ਬਣ ਰਹੀਆਂ ਨੇ। ਪਰ ਮਹੱਤਵਪੂਰਨ ਇਹ ਹੈ ਕਿ bhagwant mann ਆਪਣੇ ਡਿਵੈਲਪਮੈਂਟ ਦੇ ਏਜੰਡੇ ਨਾਲ ਕੀ ਇਹ ਜ਼ਿਮਨੀ ਚੋਣ ਜਿੱਤਦਾ ਜਾਂ ਨਹੀਂ। ਆਮ ਤੌਰ ਤੇ ਸਰਕਾਰ ਇਹ ਮੰਨੀ ਜਾਂਦੀ ਹੈ ਕਿ ਸਰਕਾਰ ਜ਼ਿਮਨੀ ਚੋਣ ਜਿੱਤ ਲੈਂਦੀ ਹੈ। ਹੁਣ ਤਾਂ 1 ਸਾਲ 2-3 ਮਹੀਨੇ ਰਹਿ ਗਏ 27 ਦੀਆਂ ਚੋਣਾਂ ਨੂੰ। ਹੁਣ ਨਵੰਬਰ ਚ ਆ ਗਏ, ਨਵੰਬਰ ਦਸੰਬਰ 1 ਸਾਲ ਪੂਰਾ ਤੇ ਜਨਵਰੀ ਫਰਵਰੀ 1 ਸਾਲ 3-4 ਮਹੀਨੇ ਕਹਿ ਸਕਦੇ ਹਾਂ। ਹੁਣ bhagwant mann ਦਾ ਅਸਲ ਟੈਸਟ ਹੈ ਕਿ 3.75 ਸਾਲ ਬਾਅਦ bhagwant mann ਨੂੰ punjab ਦੇ ਪਿੰਡਾਂ ਦੇ ਲੋਕ ਕਿੱਥੇ ਖੜਾ ਦੇਖਦੇ ਨੇ ਸਰਕਾਰ ਦੇ ਤੌਰ ਤੇ, ਬਦਲਾਅ ਦੇ ਤੌਰ ਤੇ। ਕਸ਼ਮੀਰ ਸਿੰਘ ਸੋਹਲ ਨੂੰ 50,000 ਤੋਂ ਵੱਧ ਵੋਟਾਂ ਪਈਆਂ ਸੀ 22 ਚ, ਇਸੇ ਕਰਕੇ ਪਈਆਂ ਸੀ ਕਿ bhagwant mann ਦਾ ਬਦਲਾਅ ਦਾ ਨਾਅਰਾ ਸੀ। ਔਰ ਜਿਹੜੀ ਨਵੀਂ ਚੀਜ਼ ਆਪਾਂ ਵੇਖੀ ਆਮ ਆਦਮੀ ਪਾਰਟੀ ਦੇ ਇਸ ਅਭਿਆਨ 'ਚ, ਦਿੱਲੀ ਦੀ ਲੀਡਰਸ਼ਿਪ ਤੁਹਾਨੂੰ ਬਹੁਤੀ ਨਜ਼ਰ ਨਹੀਂ ਆਈ। ਕੇਜਰੀਵਾਲ ਸਾਹਿਬ ਨੇ ਮਾੜਾ ਮੋਟਾ ਗੇੜਾ ਰੱਖਿਆ, ਮਾੜਾ ਮੋਟਾ ਮਨੀਸ਼ ਸਿਸੋਦੀਆ ਆਇਆ, ਰਾਘਵ ਚੱਢਾ ਨਹੀਂ ਮੇਰਾ ਖਿਆਲ ਮੈਨੂੰ ਆਇਆ, ਨਾ ਦਿਨੇਸ਼ ਪਾਠਕ ਕੋਈ ਬਹੁਤ ਸਰਗਰਮ ਰਹੇ। ਸੋ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਨਾ ਸੰਜੇ singh ਕੋਈ ਬਹੁਤੇ ਨਜ਼ਰ ਆਏ। ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਉਹਨਾਂ ਨੇ ਦੂਰੀ ਬਣਾ ਕੇ ਰੱਖੀ ਕਿ ਇਸ ਕਰਕੇ ਦੂਰੀ ਬਣਾਈ ਵੀ ਇਹ panthak ਹਲਕਾ ਹੈ ਤੇ ਅਸੀਂ ਇਕੱਲੇ bhagwant mann ਨੂੰ ਅੱਗੇ ਰੱਖਦੇ ਹਾਂ। ਕੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜਾਂ ਹੋਰ ਲੀਡਰਸ਼ਿਪ ਉਹ ਇੱਕ ਤਰੀਕੇ ਨਾਲ bhagwant mann ਦਾ ਵੀ ਟੈਸਟ ਲੈ ਰਹੇ ਨੇ ਵੀ ਜੇ bhagwant mann ਨੂੰ ਇਕੱਲੇ ਅਸੀਂ ਅੱਗੇ ਕਰੀਏ panthak ਹਲਕੇ 'ਚ ਤੇ ਗੱਲ ਕਿੱਥੇ ਖੜਦੀ ਹੈ? ਇਹਦਾ ਮਤਲਬ ਹੈ ਸਭ ਤੋਂ ਵੱਡਾ ਟੈਸਟ ਮੁੱਖ ਮੰਤਰੀ bhagwant mann ਦਾ ਹੈ। bhagwant mann ਦਾ ਡਿਵੈਲਪਮੈਂਟ ਦਾ ਏਜੰਡਾ, ਬਿਜਲੀ, 58,900 ਦੇ ਪਾਰ ਨੌਕਰੀਆਂ, ਟੇਲਾਂ ਤੱਕ ਪਾਣੀ, ਮੁਆਵਜ਼ਾ ਦੇਤਾ bhagwant mann ਨੇ ਜਿੰਨਾ ਕੁ ਵੀ ਦਿੱਤਾ ਹੈ। ਹਾਲਾਂਕਿ ਕੇਜਰੀਵਾਲ ਸਾਹਿਬ ਤਾਂ ਗੁਜਰਾਤ 'ਚ ਬੋਲੀ ਜਾਂਦੇ ਸੀ ਕਿ 50,000 ਖਾਤਿਆਂ 'ਚ ਪਾਤਾ, ਤੇ ਉਹ ਸੋਸ਼ਲ ਮੀਡੀਆ ਨੇ ਗੱਲ punjab 'ਚ ਵਾਇਰਲ ਬਹੁਤ ਕੀਤੀ ਹੈ। ਕੇਜਰੀਵਾਲ ਸਾਹਿਬ ਨੂੰ ਦੱਸਿਆ ਨਹੀਂ ਹੋਣਾ ਕਿਸੇ ਨੇ ਵੀ ਨਹੀਂ 50,000 ਨਹੀਂ ਖਾਤਿਆਂ 'ਚ ਪਾਇਆ। ਇਹ ਮੁੱਦਾ ਹੈ bhagwant mann ਦੀ ਸਰਕਾਰ ਕਿੰਨਾ ਕੁ ਮੁਆਵਜ਼ਾ ਦੇ ਸਕੀ, ਕਿੰਨਾ ਕੁ ਨਹੀਂ।
ਉਹਦਾ ਲੋਕਾਂ ਤੇ ਅਸਰ ਕੀ ਹੈ, ਉਹ ਦਿਖੂਗਾ। ਇਹ ਇੱਕ ਪਾਸੇ ਹੈ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਤਾਂ bhagwant mann ਨੂੰ ਵੋਟ ਪਾਉਣਗੇ। ਹੁਣ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ, ਤੇ ਜਿਨ੍ਹਾਂ ਲੋਕਾਂ ਦੇ ਲਈ ਧਰਮ ਨਾਲ ਜੁੜੇ, ਪੰਥ ਨਾਲ ਜੁੜੇ ਮੁੱਦੇ ਬਹੁਤ ਮਹੱਤਵਪੂਰਨ ਨੇ, ਉੱਥੋਂ ਦੇ ਲੋਕ ਤਾਂ ਲੜਾਈ ਲੜ ਰਹੇ ਨੇ ਵੀ ਅੰਮ੍ਰਿਤਪਾਲ singh ਨੂੰ ਛੱਡੋ, NSA ਵਾਪਸ ਲਓ, ਬੰਦੀ singh ਰਿਹਾ ਕਰੋ, ਸਿੱਖ ਮੁੰਡਿਆਂ ਤੇ ਮਾੜੀ ਮਾੜੀ ਗੱਲ ਤੇ ਨੈਸ਼ਨਲ ਸਿਕਿਉਰਿਟੀ ਐਕਟ ਕਿਉਂ? ਇਹ ਸਾਰੇ ਮੁੱਦੇ ਨੇ ਉੱਥੋਂ ਦੇ ਲੋਕਾਂ ਦੇ। ਔਰ ਇਹ ਹਲਕਾ ਜਿੱਥੇ ਲੋਕਾਂ ਨੇ ਝੂਠੇ ਪੁਲਿਸ ਮੁਕਾਬਲੇ ਵੀ ਝੱਲੇ ਨੇ ਮਾੜੇ ਪੁਲਿਸ ਅਫਸਰਾਂ ਦੇ, ਇਸ ਕਰਕੇ ਉੱਥੇ ਮੁੱਦੇ ਨੇ ਜਿਹੜੇ panthak ਵੀ ਵੱਡੇ ਨੇ। ਉੱਥੇ sukhbir badal ਨੂੰ ਉਹ ਪਸੰਦ ਕਰਦੇ ਨੇ ਜਾਂ giani harpreet singh ਨੂੰ ਜਾਂ panthak ਕੌਂਸਲ ਤੋਂ ਬੀਬੀ ਸਤਵੰਤ ਕੌਰ ਨੂੰ ਤੇ ਮਨਪ੍ਰੀਤ ਇਆਲੀ ਨੂੰ, ਇਹਦਾ ਵੀ ਨਿਤਾਰਾ ਹੋਣਾ। ਲੜਾਈਆਂ ਕਈ ਪੱਖਾਂ ਤੋਂ ਨੇ ਉੱਥੇ। bhagwant mann ਤੋਂ ਜੇ ਬਾਹਰ ਆ ਜਾਈਏ ਤੇ ਇੱਕ ਪਾਸੇ sukhbir badal ਧਰਮੀ ਫੌਜੀ ਦੇ ਪਰਿਵਾਰ ਨੂੰ ਅੱਗੇ ਕਰ ਰਿਹਾ ਤੇ bhagwant mann ਥਾਂ ਥਾਂ ਕਹਿ ਰਿਹਾ ਕਿ ਧਰਮੀ ਫੌਜੀ ਦਾ ਪਰਿਵਾਰ sukhbir badal ਕਹਿ ਰਿਹਾ, ਪਰ ਉਹ ਇਹ ਨਹੀਂ ਦੱਸਦਾ ਵੀ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਇਹ ਸ਼ਬਦ ਮੁੱਖ ਮੰਤਰੀ ਦੇ ਨੇ, ਉਹਨਾਂ ਦੇ ਭਾਸ਼ਣਾਂ ਦੇ, ਇਹ ਮੇਰੇ ਸ਼ਬਦ ਨਹੀਂ। ਇਹਦਾ ਮਤਲਬ ਹੈ ਕਿ bhagwant mann ਵੀ ਲੜਾਈ ਬਹੁਤ ਵੱਡੀ ਬਣਾਈ ਬੈਠਾ ਆਪਣੇ ਆਪਣੇ ਵੱਲੋਂ, ਔਰ ਪੂਰਾ ਜ਼ੋਰ bhagwant mann ਨੇ ਲਾਇਆ। ਔਰ ਰਾਜਾ ਵੜਿੰਗ ਨੇ ਜਿਹੜਾ ਉੱਥੇ ਸਿਆਸੀ ਕੂੰਡਾ ਕੀਤਾ ਕਾਂਗਰਸ ਦਾ, ਰਾਜਾ ਵੜਿੰਗ ਨੇ ਆਪਣੇ ਗਲਤ ਬਿਆਨਾਂ ਦੇ ਜ਼ਰੀਏ ਜਾਂ ਮਾੜੇ ਬਿਆਨਾਂ ਦੇ ਜ਼ਰੀਏ ਕਹਿ ਦਈਏ ਮਾਫੀ ਮੰਗ ਲਈ ਹੁਣ ਤਾਂ ਰਾਜਾ ਵੜਿੰਗ ਨੇ। ਸੋ ਜਿੱਦਾਂ ਦੀ ਬਿਆਨਬਾਜ਼ੀ ਰਾਜਾ ਵੜਿੰਗ ਨੇ ਕੀਤੀ, ਉਸ ਤੋਂ ਬਾਅਦ bhagwant mann ਦਾ ਇਹ ਕਹਿ ਦੇਣਾ ਕਿ ਸਰਕਾਰੀ ਤੌਰ ਤੇ ਪਾਗਲਖਾਨਾ ਬਣਾਉਣਾ ਪਊ, ਇਹ ਗੱਲ ਹੋਰ ਪਾਸੇ ਚਲੀ ਗਈ। ਇਹਦੇ ਤੇ ਮੈਂ ਆਉਣਾ, ਇੱਕ ਵਾਰੀ bhagwant mann ਦਾ ਬਿਆਨ ਸੁਣ ਲਈਏ ਪਾਗਲਖਾਨੇ ਬਣਾਉਣ ਵਾਲਾ।
ਦੇਖੋ, ਮੇਰੇ 32 ਦੰਦ ਨੇ, ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚੋਂ ਸੱਚੀਆਂ ਹੋ ਜਾਂਦੀਆਂ ਨੇ। ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ, ਕੁਝ ਸਾਲ ਪਹਿਲਾਂ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਭੰਡਣ ਲੱਗੇ ਸੀ, ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜਾ ਹੋਊਗਾ। ਹੁਣ ਦੇਖਿਓ ਤੁਸੀਂ, ਹੋ ਤਾਂ ਗਏ ਹੁਣ ਇਹ। ਹੁਣ ਕੋਈ ਕਹਿੰਦਾ ਵੀ ਰੋਹਤਕ ਭੇਜੋ, ਰੋਹਤਕ ਵਾਲੇ ਕਿਉਂ ਲੈਣਗੇ ਬਈ? ਉਹ ਦੂਜੀਆਂ ਸਟੇਟਾਂ ਵਾਲੇ ਕਹਿਣਗੇ ਵੀ ਭਾਈ ਆ ਤੁਸੀਂ ਕਮਲੇ ਕੀਤੇ ਨੇ, ਆਪਦੇ ਆਪ ਸਾਂਭੋ ਤੁਸੀਂ, ਹੈਂ। ਸੋ ਇਸ ਕਰਕੇ ਮੈਨੂੰ ਲੱਗਦਾ ਨਵਾਂ ਖਰਚਾ ਖੜਾ ਕਰਨਗੇ, ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ। ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ, ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਜ, ਇਹ ਤਾਂ ਕੋਈ ਮਤਲਬ ਹੱਲ ਹੁੱਲ ਗਏ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਾਂ ਕੋਈ ਰਾਜਾ ਵੜਿੰਗ ਕੋਈ ਨਵਜੋਤ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ, ਹਨਾ? ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸਿਆਪਾ ਪਾਈ ਰੱਖਦਾ, ਉਹ ਟੂਣੇ ਕਰਦਾ ਰਹਿੰਦਾ ਦੂਜਾ।
ਦੇਖੋ, ਰਾਜਾ ਵੜਿੰਗ ਦੇ ਉੱਤੇ ਤੰਜ ਕੱਸਿਆ bhagwant mann ਨੇ। ਅਸਿੱਧੇ ਤੌਰ ਤੇ bhagwant mann ਰਾਜਾ ਵੜਿੰਗ ਨੂੰ ਹੀ ਕਹਿ ਰਿਹਾ ਸੀ। ਹਾਲਾਂਕਿ ਗੱਲ bhagwant mann ਨੇ ਨਵਜੋਤ ਸਿੰਘ ਸਿੱਧੂ ਦੀ ਵੀ ਤੋਰੀ। ਹੁਣ ਨਵਜੋਤ ਸਿੰਘ ਸਿੱਧੂ ਰਾਜਨੀਤਿਕ ਤੌਰ ਦੇ ਉੱਤੇ bhagwant mann ਦੇ ਉੱਤੇ ਕਿਸੇ ਤਰ੍ਹਾਂ ਦੀਆਂ ਟਿੱਪਣੀਆਂ ਨਹੀਂ ਕਰ ਰਿਹਾ। ਮੈਨੂੰ ਲੱਗਦਾ bhagwant mann ਦੇ ਲਈ ਚੰਗਾ ਰਹਿਣਾ ਸੀ ਅਗਰ ਉਹ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਨਾ ਤੋੜਦਾ। ਚਲੋ, ਉਹ ਉਹਦੇ ਤੇ ਵੱਖਰੇ ਤੌਰ ਤੇ ਗੱਲ ਕਰਾਂਗੇ। ਹੁਣ ਸਵਾਲ bhagwant mann ਨੇ ਜਿਹੜੀ ਗੱਲ ਕੀਤੀ ਰਾਜਾ ਵੜਿੰਗ ਬਾਰੇ, ਦੇਖੋ ਰਾਜਾ ਵੜਿੰਗ ਦੇ ਬਿਆਨ ਤਾਂ ਮਾੜੇ ਸੀ ਔਰ ਕਾਂਗਰਸ ਪਾਰਟੀ 'ਚ ਵੀ ਘੜਮੱਸ ਮਚਿਆ ਪਿਆ। ਦਿੱਲੀ ਤੱਕ ਰਿਪੋਰਟਾਂ ਚਲੀਆਂ ਗਈਆਂ ਰਾਜਾ ਵੜਿੰਗ ਦੇ ਭਾਸ਼ਣ ਦੀਆਂ ਕਿ ਰਾਜਾ ਵੜਿੰਗ ਨੇ ਜੋ ਕੁਝ ਬੋਲਿਆ ਉੱਥੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਡੇ ਆਗੂ ਰਹੇ ਸਰਦਾਰ ਬੂਟਾ ਸਿੰਘ ਦੇ ਬਾਰੇ। ਰਾਜਨੀਤਿਕ ਤੌਰ ਤੇ ਤੁਸੀਂ ਬੂਟਾ ਸਿੰਘ ਦੀਆਂ ਕਮੀਆਂ ਨੂੰ ਉਜਾਗਰ ਕਰ ਸਕਦੇ ਹੋ, ਰਾਜਨੀਤਿਕ ਤੌਰ ਤੇ ਤੁਸੀਂ ਬੂਟਾ ਸਿੰਘ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰ ਸਕਦੇ ਹੋ। ਰਾਜਨੀਤੀ 'ਚ ਹਰ ਲੀਡਰ ਕੋਲੇ ਚੰਗੇ ਕੰਮ ਵੀ ਹੁੰਦੇ ਨੇ ਤੇ ਗਲਤੀਆਂ ਵੀ ਹੁੰਦੀਆਂ ਨੇ, ਪਰ ਤੁਸੀਂ ਕਿਸੇ ਦੇ ਰੰਗ ਭੇਦ ਦੇ ਆਕਾਰ ਤੇ ਤੁਸੀਂ ਟਿੱਪਣੀਆਂ ਕਰੋ, ਉਹ ਸ਼ੋਭਾ ਨਹੀਂ ਦਿੰਦਾ। ਇਹ ਮੁੱਦਾ ਵੱਡਾ ਬਣਿਆ ਉੱਥੇ, ਕੋਈ ਮੰਨੇ ਜਾਂ ਨਾ ਮੰਨੇ। ਹੁਣ ਤਾਂ ਚੋਣ ਪ੍ਰਚਾਰ ਖਤਮ ਹੋ ਗਿਆ, ਹੁਣ ਤਾਂ ਲੋਕ ਕਾਂਗਰਸ ਪ੍ਰਧਾਨ ਨੇ ਜੋ ਪ੍ਰਚਾਰ ਚ ਕੀਤਾ ਹੈ ਉਹਨੂੰ ਕਿੰਨਾ ਕੁ ਪਸੰਦ ਨਾਪਸੰਦ ਕਰਦੇ ਨੇ, ਉਹ ਲੋਕਾਂ ਨੇ ਫੈਸਲਾ ਦੇਣਾ ਹੁਣ 11 ਤਰੀਕ ਨੂੰ। ਕਾਂਗਰਸ ਨੇ ਆਪਣਾ ਪੱਖ ਰੱਖਿਆ ਕਿ ਉਹਦੀ ਕੀ ਸੋਚ ਹੈ, ਕਾਂਗਰਸ ਦੇ ਲੀਡਰਾਂ ਨੇ ਆਪਣੀ ਗੱਲ ਰੱਖੀ ਕਿ ਉਹਨਾਂ ਦੀ ਕੀ ਸੋਚ ਹੈ। ਔਰ ਰਾਜਾ ਵੜਿੰਗ ਕਈ ਬਿਆਨਾਂ ਤੋਂ ਲੈ ਕੇ ਵਿਵਾਦਿਤ ਤਾਂ ਰਿਹਾ ਹੀ ਹੈ, ਪਰ bhagwant mann ਦੀ ਇਸ ਟਿੱਪਣੀ ਨੇ ਜਿਹੜੀ ਸਿਆਸੀ ਗੁੰਝਲ ਹੈ ਉਹਨੂੰ ਹੋਰ ਵੱਡਾ ਕਰਤਾ। ਪਹਿਲਾਂ ਬਿਕਰਮ ਸਿੰਘ ਮਜੀਠੀਆ ਕਈ ਤਰ੍ਹਾਂ ਦੀਆਂ ਟਿੱਪਣੀਆਂ bhagwant mann ਤੇ ਕਰਦਾ ਸੀ। ਹੁਣ ਇਹਨਾਂ ਦੇ ਇੱਕ ਆਗੂ ਨੇ ਕਾਂਗਰਸ ਪਾਰਟੀ ਦੇ, ਮੈਂ ਇੱਕ ਟੈਲੀਵਿਜ਼ਨ ਚੈਨਲ ਤੇ ਸੁਣ ਰਿਹਾ ਸੀ, ਕਿੰਗਰਾ ਸਾਹਿਬ, ਉਹ ਕਿਸੇ ਸਮੇਂ ਆਮ ਆਦਮੀ ਪਾਰਟੀ 'ਚ ਹੀ ਸੀ, ਉਹ ਕਾਂਗਰਸ 'ਚ ਆ ਗਏ ਤੇ ਉਹਨਾਂ ਨੇ bhagwant mann ਤੇ ਬੜੀਆਂ ਟਿੱਪਣੀਆਂ ਕਰਤੀਆਂ। ਉਹ ਵੀ ਮੈਂ ਸੁਣ ਰਿਹਾ ਸੀ ਟੈਲੀਵਿਜ਼ਨ ਚੈਨਲ ਤੇ, ਉਹ ਵੀ ਕੋਈ ਵੀਡੀਓ ਵੂਡੀਓ ਦੀਆਂ ਗੱਲਾਂ ਕਰੀ ਜਾਂਦੇ ਆ। ਇਹ ਅੱਜ ਕੱਲ੍ਹ ਰਿਵਾਜ ਹੀ ਬੜਾ ਚੱਲ ਪਿਆ ਮਨਦੀਪ ਸਿੰਘ ਜੀ।
ਜੀ।
ਤੇ ਇਹ ਜਿਹੜੀ ਆ ਨਿੱਜੀ ਦੂਸ਼ਣਬਾਜ਼ੀ ਹੈ, ਇਹਦੇ ਤੋਂ ਬਚਣਾ ਚਾਹੀਦਾ ਸੀ। ਮੈਨੂੰ ਲੱਗਦਾ bhagwant mann ਨੂੰ ਵੀ ਇਸ ਟਿੱਪਣੀ ਤੋਂ ਸੰਕੋਚ ਕਰਨਾ ਚਾਹੀਦਾ ਸੀ। ਚਲੋ, ਪਰ ਜਦੋਂ ਸਿਆਸੀ ਲੀਡਰ ਇੱਕ ਦੂਜੇ ਦੀਆਂ ਪੋਲਾਂ ਖੋਲ੍ਹਣ ਤੇ ਆ ਜਾਣ ਤੇ ਫਿਰ ਆਪਾਂ ਉਹ 'ਚ ਕਰ ਕੁਝ ਨਹੀਂ ਸਕਦੇ। ਪਰ ਮੇਰਾ ਇਹ ਮੰਨਣਾ ਹੈ ਕਿ ਬੜਾ ਕੁਝ ਨਿਰਭਰ ਕਰਦਾ ਹੈ ਲੋਕਾਂ ਦੇ ਫੈਸਲੇ ਦਾ। ਔਰ ਹੁਣ ਇਹ ਵੀ ਦੇਖਣਾ ਪੈਣਾ, ਦੇਖੋ ਜਦੋਂ ਜਦੋਂ 92 ਸੀਟਾਂ bhagwant mann ਨੂੰ ਮਿਲੀਆਂ, ਉਦੋਂ ਅਸੀਂ ਇਹ ਵੇਖਦੇ ਸੀ ਕਿ ਬਦਲਾਅ ਦੀ ਲਹਿਰ ਸੀ। ਹੁਣ punjab ਦੇ ਪਿੰਡਾਂ 'ਚ ਬਦਲਾਅ ਦੀ ਲਹਿਰ ਤਾਂ ਹੈ, ਪਰ ਉਹ ਬਦਲਣਾ ਕੀ ਚਾਹ ਰਹੇ ਨੇ, ਇਹ 11 ਨੂੰ ਮਸ਼ੀਨਾਂ 'ਚ ਪਤਾ ਲੱਗ ਜਾਣਾ ਹੈ। ਇਹ 14 ਦੇ ਨਤੀਜੇ 'ਚ ਪਤਾ ਲੱਗਣਾ ਕਿ ਇਸ ਵਾਰ ਪਿੰਡਾਂ ਦੇ ਲੋਕ ਕੀ ਬਦਲਣਾ ਚਾਹੁੰਦੇ ਸੀ। ਔਰ ਪਿਛਲੀ ਵਾਰੀ ਮੈਂ ਇੱਕ ਟ੍ਰੈਂਡ ਦੇਖਿਆ ਮਨਦੀਪ ਜੀ, akali dal ਦੀ ਵੋਟ ਬੈਂਕ ਬਹੁਤ ਘਟ ਗਈ। 22 ਦੀਆਂ ਚੋਣਾਂ 'ਚ 18.5 19% ਰਹਿ ਗਿਆ ਸੀ akali dal. ਤੇ ਅਗਰ akali dal ਥੋੜਾ ਬਹੁਤਾ ਰਿਵਾਈਵ ਹੁੰਦਾ ਹੈ, ਭਾਵ ਜੇ sukhbir badal ਦਾ ਕੈਂਡੀਡੇਟ ਆਪਣੀ ਵੋਟ ਬਚਾ ਕੇ ਰੱਖਦਾ ਹੈ, ਕਿਉਂਕਿ ਪਿਛਲੀ ਵਾਰੀ akali dal ਦੀ ਵੋਟ ਬਹੁਤ ਜ਼ਿਆਦਾ ਤਿੜਕੀ ਤੇ ਆਮ ਆਦਮੀ ਪਾਰਟੀ ਦੀ ਵੱਧ ਗਈ। ਜੇ akali dal ਨੂੰ ਵੋਟ ਵੱਧ ਪੈਂਦੀ ਹੈ sukhbir badal ਵਾਲੇ ਨੂੰ, ਤੇ ਉਹਦਾ bhagwant mann ਦੀ ਵੋਟ ਤੇ ਕੀ ਅਸਰ ਪੈਂਦਾ ਹੈ, ਇਹ ਚੋਣਾਂ ਦੱਸਣਗੀਆਂ। ਵੀ ਅਗਰ ਪੰਜਾਬ 'ਚ ਦੁਬਾਰਾ sukhbir badal ਦੀ ਵੋਟ ਵਧਣ ਲੱਗ ਜੇ, ਉਹਦਾ ਪ੍ਰਭਾਵ ਆਮ ਆਦਮੀ ਪਾਰਟੀ ਤੇ ਕੀ ਪੈਂਦਾ ਹੈ, ਇੱਕ ਤਾਂ ਇਸ ਚੋਣ ਨੇ ਸਾਨੂੰ ਇਹ ਦੱਸਣਾ ਹੈ। ਦੂਸਰਾ, ਹੁਣ ਉੱਥੇ ਪਹਿਲਾਂ ਆਮ ਤੌਰ ਤੇ ਵਿਧਾਨ ਸਭਾ 'ਚ ਵੀ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਖੜਾ ਹੁੰਦਾ ਸੀ। ਇਸ ਵਾਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ punjab ਦਾ ਵੀ ਹੈ, ਜਿਹੜਾ ਆਜ਼ਾਦ ਉਮੀਦਵਾਰ ਹੈ ਮਨਦੀਪ ਸਿੰਘ ਖਾਲਸਾ, ਪਰ ਸਮਰਥਨ ਹੈ, ਮੰਨਿਆ ਜਾਂਦਾ ਉਹ ਵਾਰਸ punjab ਦਾ ਹੀ ਹੈ। ਨਾਲ ਪੁਨਰ ਸੁਰਜੀਤ akali dal ਆ ਗਏ, panthak ਕੌਂਸਲ ਆ ਗਈ, ਸਿਮਰਨਜੀਤ ਸਿੰਘ ਮਾਨ ਆ ਗਿਆ। ਹੁਣ ਇਹ ਵੀ ਪਹਿਲੀ ਦਫਾ ਹੈ ਕਿ punjab 'ਚ sukhbir badal ਦੀ ਪਾਰਟੀ, ਜਿਹੜੀ ਪਿਛਲੀ ਵਾਰ ਨਾਲੋਂ ਕਾਫੀ ਲੀਡਰ ਪੁਨਰ ਸੁਰਜੀਤ akali dal ਦੇ ਰੂਪ 'ਚ ਤਬਦੀਲ ਹੋ ਗਏ, ਤੇ ਇਹਦੀ ਤਾਕਤ ਕਿੰਨੀ ਰਹਿੰਦੀ ਹੈ, ਭਾਵੇਂ ਆਜ਼ਾਦ ਗਰੁੱਪ ਦੀ ਬੀਬੀ ਸੁਖਵਿੰਦਰ ਕੌਰ ਪ੍ਰਿੰਸੀਪਲ ਸਾਹਿਬ ਸ਼ਾਮਲ ਹੋਏ ਸੀ। sukhbir badal ਕਿੰਨਾ ਹਾਸਲ ਕਰਦਾ ਵੋਟ ਸ਼ੇਅਰ, ਔਰ ਦੂਜੀਆਂ ਧਿਰਾਂ, panthak ਧਿਰਾਂ ਸਾਂਝੇ ਤੌਰ ਤੇ ਕਿੰਨਾ ਵੋਟ ਸ਼ੇਅਰ ਹਾਸਲ ਕਰਦੀਆਂ ਨੇ, ਇਹਦੇ ਤੇ ਨਿਰਭਰ ਕਰੇਗਾ ਕਿ sikh ਵੋਟ ਦੀ ਡਿਵੀਜ਼ਨ ਕਿਸ ਰੂਪ ਚ ਹੁੰਦੀ ਹੈ। sikh ਵੋਟ ਦੀ ਡਿਵੀਜ਼ਨ ਕੀ panthak ਧਿਰਾਂ ਚ ਹੁੰਦੀ ਹੈ ਮੁੱਖ ਰੂਪ ਚ, ਵੀ ਇੱਕ ਪਾਸੇ ਮਨਦੀਪ ਸਿੰਘ ਖਾਲਸਾ ਹੈ ਔਰ ਇੱਕ ਪਾਸੇ sukhbir badal ਦੀ ਧਿਰ ਹੈ, ਜਾਂ sikh ਵੋਟ ਦੀ ਵੱਡੀ division Aam Aadmi Party, Congress party, BJP ਦੇ ਰੂਪ ਚ ਵੀ ਹੋ ਜਾਂਦੀ ਹੈ। ਇਹ ਤਰਨਤਾਰਨ ਦੀ ਸੀਟ ਨੇ ਦੱਸਣਾ ਹੈ, ਕਿਉਂਕਿ ਇੱਥੇ ਬਹੁਗਿਣਤੀ ਵੋਟ ਹੈ ਜਿਹੜੀ ਸਿੱਖਾਂ ਦੀ ਹੈ। ਮਤਲਬ sikh ਵੋਟ ਹੈ ਜਿਹੜੀ, ਕੀ ਉਹ ਸਿਰਫ ਤੇ ਸਿਰਫ ਇੱਕ ਪਾਸੜ ਪੈਂਦੀ ਹੈ, ਕਿਸੇ ਇੱਕ ਵਿਚਾਰਧਾਰਾ ਤੇ ਪੈਂਦੀ ਹੈ, ਜਾਂ ਉਹ ਵੱਖ-ਵੱਖ ਵਿਚਾਰਧਾਰਾ 'ਚ ਵੰਡੀ ਜਾਂਦੀ ਹੈ sikh ਵੋਟ? ਇਹਦੇ ਨਾਲ ਵੀ ਬਹੁਤ ਸਾਨੂੰ ਨਵੇਂ ਸਮੀਕਰਨ punjab ਦੇ ਦੇਖਣੇ ਪੈਣਗੇ। sikh ਵੋਟ, ਬਾਕੀ ਸਾਰੇ ਭਾਈਚਾਰਿਆਂ ਦੀ ਵੋਟ, ਦਲਿਤ ਸਮਾਜ ਦੀ ਵੋਟ, ਮਜ਼੍ਹਬੀ sikh ਭਾਈਚਾਰੇ ਦੀ ਵੋਟ, ਦੂਸਰੇ ਭਾਈਚਾਰਿਆਂ ਦੀ ਵੋਟ ਕਿਸ ਰੂਪ ਚ ਕਿੰਨੀ ਕਿੰਨੀ ਕੁ ਪੋਲ ਹੁੰਦੀ ਹੈ, ਔਰ ਓਵਰਆਲ ਜਿਹੜੀ ਵੋਟ ਮਿਲਦੀ ਹੈ ਪਾਰਟੀਆਂ ਨੂੰ, ਉਹਦੀ ਡਿਵੀਜ਼ਨ ਤੇ ਪਰਸੈਂਟੇਜ ਕੀ ਹੈ, ਇਹ ਬੜਾ ਦਿਲਚਸਪ ਰਹਿਣਾ ਹੈ। ਸੈਮੀ ਫਾਈਨਲ ਅਸੀਂ ਇਹਨੂੰ ਮੰਨ ਸਕਦੇ ਹਾਂ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ। ਔਰ ਘੱਟੋ ਘੱਟ ਜਿਹੜੀ panthak ਵੋਟ ਹੈ, panthak ਇਲਾਕੇ ਦਾ ਟ੍ਰੈਂਡ ਕੀ ਹੈ, ਸੋਚ ਕੀ ਹੈ ਅੱਜ, ਕਿਉਂਕਿ ਬਹੁਤ ਸਾਰੇ ਜਿਹੜੇ ਸਿੱਖ ਬਹੁ ਗਿਣਤੀ ਵਾਲੇ ਸਾਡੇ ਹਲਕੇ ਨੇ ਜਾਂ panthak ਸੀਟਾਂ ਅਸੀਂ ਕਹਿ ਸਕਦੇ ਹਾਂ ਸਿੱਖ ਬਹੁ ਗਿਣਤੀ ਵਾਲੀਆਂ, ਉੱਥੇ ਇਸ VOTING trend ਨੂੰ ਅਸੀਂ ਕੰਪੈਰੀਜ਼ਨ ਕਰ ਸਕਦੇ ਹਾਂ ਫਿਰ 14 ਤੋਂ ਬਾਅਦ। ਪਰ ਇਹ ਪਤਾ 14 ਤੋਂ ਬਾਅਦ ਲੱਗਣਾ। ਮੈਂ ਅੱਜ ਕਿਸੇ ਦੇ ਅੱਗੇ ਪਿੱਛੇ ਹੋਣ ਦੀ ਗੱਲ ਨਹੀਂ ਕਰਨੀ ਅੱਜ, ਕਿਉਂਕਿ ਹੁਣ ਵੋਟਾਂ ਪੈਣੀਆਂ ਨੇ ਪਰਸੋਂ ਨੂੰ 11 ਨੂੰ। ਅੱਜ ਤਾਂ ਅਸੀਂ ਇਹ ਗੱਲ ਕਰ ਸਕਦੇ ਹਾਂ ਕਿ ਸਾਡੇ ਵੱਖ-ਵੱਖ ਪੋਲੀਟੀਕਲ ਲੀਡਰਾਂ ਨੇ ਆਪਣੀ ਆਈਡੀਓਲੋਜੀ ਅੱਗੇ ਰੱਖਤੀ, ਆਪਣੀ ਵਿਚਾਰਧਾਰਾ ਅੱਗੇ ਰੱਖਤੀ। sukhbir ਨੇ ਰੱਖਤੀ, ਪੁਨਰ ਸੁਰਜੀਤ ਵਾਲਿਆਂ ਨੇ ਰੱਖਤੀ, bhagwant mann ਨੇ ਰੱਖਤੀ, ਕਾਂਗਰਸ ਨੇ ਰੱਖਤੀ, ਬੀਜੇਪੀ ਨੇ ਰੱਖਤੀ। ਬੀਜੇਪੀ ਨੇ, ਕਿਉਂਕਿ ਪਿਛਲੇ ਸਮੇਂ 'ਚ ਬੀਜੇਪੀ ਪਿੰਡਾਂ 'ਚ ਪ੍ਰਚਾਰ ਕਰਨ ਜਾਣਾ ਚਾਹੁੰਦੀ ਸੀ ਕਿ ਅਸੀਂ ਜਿਹੜੀਆਂ ਸਕੀਮਾਂ ਨੇ ਸੈਂਟਰ ਦੀਆਂ ਉਹ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ, ਕਿਸੇ ਦੀ ਕੋਈ ਕਮੀ ਨਾ ਰਹਿ ਜੇ। ਉਹ ਕੈਂਪ ਕੁੰਪ ਲੱਗਣ ਨਹੀਂ ਸੀ ਦਿੱਤੇ ਬਹੁਤ ਥਾਵਾਂ ਤੇ ਪ੍ਰਸ਼ਾਸਨ ਨੇ। ਲੋਕਾਂ 'ਚ ਉਸ ਗੱਲ ਦਾ ਵੀ ਪ੍ਰਭਾਵ ਹੈ। ਸੋ ਕੇਂਦਰ ਦੀਆਂ ਸਕੀਮਾਂ ਸਾਡੇ ਪਿੰਡਾਂ ਦੇ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਮਜ਼ਦੂਰਾਂ ਨੂੰ ਫਾਇਦਾ ਕਰ ਰਹੀਆਂ ਨੇ ਜਾਂ ਨਹੀਂ? ਅਗਰ ਕਰ ਰਹੀਆਂ ਨੇ ਤੇ ਲੋਕ ਦੱਸਣਗੇ ਵੋਟਾਂ ਦੇ ਰੂਪ 'ਚ, ਅਗਰ ਨਹੀਂ ਕਰ ਰਹੀਆਂ ਤਾਂ ਵੀ ਲੋਕਾਂ ਨੇ ਵੋਟਾਂ ਦੇ ਰੂਪ 'ਚ ਦੱਸਣੀਆਂ ਨੇ। ਸੋ ਇਹ ਇੱਕ ਨਵੀਂ ਤਰ੍ਹਾਂ ਦਾ ਟੈਸਟ ਹੈ ਜਦੋਂ ਸਾਰੀਆਂ ਧਿਰਾਂ ਆਪਣੇ ਆਪਣੇ ਏਜੰਡੇ ਨਾਲ ਅੱਗੇ ਵਧ ਰਹੀਆਂ ਨੇ। ਏਜੰਡਾ ਸਾਰਿਆਂ ਕੋਲੇ ਹੈ ਔਰ ਵੱਡੀ ਗੱਲ ਕੀ ਹੈ, ਲੋਕਾਂ ਨੇ ਖੁੱਲ੍ਹ ਕੇ ਨਾ ਕਿਸੇ ਦਾ ਸਮਰਥਨ ਕੀਤਾ, ਨਾ ਕਿਸੇ ਦਾ ਵਿਰੋਧ ਕੀਤਾ। ਕਿਸੇ ਦਾ ਖੁੱਲ੍ਹ ਕੇ ਵਿਰੋਧ ਵੀ ਨਹੀਂ ਕੀਤਾ ਗਿਆ ਲੋਕਾਂ ਵੱਲੋਂ। ਲੋਕ ਵੀ ਸਿਆਣੇ ਨੇ, ਲੋਕ ਸਾਇਲੈਂਟ ਨੇ। ਉਹ ਕਹਿੰਦੇ ਚਲੋ ਜਿਹੜਾ ਆਉਂਦਾ ਹਰੇਕ ਨੂੰ, ਜਿਵੇਂ ਜਿਹੜਾ ਵੀ ਘਰ ਗਿਆ ਹਰੇਕ ਨੇ ਕਹਿਤਾ ਵਾ ਤੁਹਾਨੂੰ ਹੀ ਵੋਟ ਪਾਉਣੀ ਆ ਜੀ, ਅਸੀਂ ਤਾਂ ਤੁਹਾਡੇ ਨਾਲ ਹੀ ਆ। ਤੇ ਜਦੋਂ ਲੋਕ ਹਰ ਪਾਰਟੀ ਦੇ ਲੋਕ ਨੂੰ, ਨੁਮਾਇੰਦੇ ਨੂੰ ਇਹ ਕਹਿ ਰਹੇ ਨੇ ਵੀ ਤੈਨੂੰ ਹੀ ਵੋਟ ਪਾਉਣੀ ਆ, ਅਸੀਂ ਤੁਹਾਡੇ ਨਾਲ ਆ ਜੀ, ਉਮੀਦਾਂ ਸਾਰਿਆਂ ਦੀਆਂ ਵੱਧ ਗਈਆਂ। ਹਰ ਕੋਈ ਸੋਚੀ ਬੈਠਾ ਹੈ ਵੀ ਮੈਂ ਜਿੱਤ ਸਕਦਾ, ਮੈਂ ਜਿੱਤ ਸਕਦਾ। ਇਹ ਡੈਮੋਕ੍ਰੇਸੀ ਤੇ ਲੋਕਤੰਤਰ ਦੀ ਤਾਕਤ ਵੀ ਹੈ। ਹੁਣ ਲੋਕਾਂ ਨੇ 11 ਨੂੰ ਵੋਟਾਂ ਪਾ ਕੇ ਫੈਸਲਾ ਕਰ ਦੇਣਾ ਤੇ ਜਿਹੜਾ ਵੀ ਨਤੀਜਾ ਆਊਗਾ ਮਨਦੀਪ ਸਿੰਘ ਜੀ, ਮੈਨੂੰ ਲੱਗਦਾ ਹੈ ਉਹ ਇੱਕ ਪ੍ਰਤੀਬਿੰਬ ਹੋਊਗਾ, ਤਸਵੀਰ ਹੋਊਗੀ ਕਿ 27 ਤੋਂ ਪਹਿਲਾਂ ਲੋਕ ਕਿਹੜੇ ਮੁੱਦਿਆਂ ਨੂੰ ਤਰਜੀਹ ਦੇ ਕੇ ਵੋਟਾਂ ਪਾਉਣਗੇ।
ਡੱਲਾ ਜੀ, ਇੱਕ ਇਹਦੇ ਨਾਲ ਨਾਲ ਸਵਾਲ ਇਹ ਵੀ ਲੈ ਲਿਓ, ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਹੋਇਆ, ਕਿ ਇਹ ਮੰਨਿਆ ਜਾਵੇ ਕਿ 27 ਦੇ ਵਿੱਚ bhagwant mann ਦੇ ਸਾਹਮਣੇ ਨਵਜੋਤ ਸਿੰਘ ਸਿੱਧੂ ਦਾ ਸੀਐਮ ਚਿਹਰਾ ਹੋ ਸਕਦਾ? ਕਿ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਹੁਣ ਗੱਲ ਨਹੀਂ ਬਣਨੀ? ਜੀ ਡੱਲਾ ਜੀ।
ਦੇਖੋ, ਨਵਜੋਤ ਸਿੱਧੂ ਇਸ ਵਕਤ ਆਪਣੇ ਕਾਰੋਬਾਰ 'ਚ ਹੈ, ਔਰ ਉਹ ਕਾਂਗਰਸ ਦੀ ਵੱਡੀ ਲੀਡਰਸ਼ਿਪ ਦੇ ਨਾਲ ਮਿਲਦਾ ਵੀ ਰਹਿੰਦੇ ਨਵਜੋਤ ਸਿੰਘ ਸਿੱਧੂ। ਪਿੱਛੇ ਜਿਹੇ ਬੀਬੀ ਪ੍ਰਿਯੰਕਾ ਗਾਂਧੀ ਨੂੰ ਮਿਲੇ। ਨਵਜੋਤ ਸਿੱਧੂ ਆਪ ਕਾਂਗਰਸ ਤੋਂ ਦੂਰ ਨਹੀਂ ਗਿਆ, ਕਾਂਗਰਸ ਦੀ ਲੀਡਰਸ਼ਿਪ ਨੇ ਉਹਨੂੰ ਪਿੱਛੇ ਧੱਕਿਆ ਤੇ ਬਾਅਦ ਦੇ ਵਿੱਚ ਉਹ ਆਪਣੇ ਕੰਮਕਾਰ 'ਚ ਰੁੱਝ ਗਿਆ। ਹੁਣ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਨਵਜੋਤ ਸਿੰਘ ਸਿੱਧੂ ਤੇ ਇਲਜ਼ਾਮ ਲਾਉਂਦੀ ਸੀ ਵੀ ਨਵਜੋਤ ਸਿੱਧੂ ਕਰਕੇ ਡਿਸਪਲਿਨ ਨਹੀਂ, ਹੁਣ ਕਾਂਗਰਸ ਦੀ ਲੀਡਰਸ਼ਿਪ ਤਾਂ ਆਪ ਲੀਰੋ ਲੀਰ ਹੋਈ ਪਈ ਹੈ। ਤੁਸੀਂ ਲੁਧਿਆਣੇ ਦੀ ਜ਼ਿਮਨੀ ਚੋਣ ਦੇਖੀ ਸੀ, ਬਹੁਤ ਸਾਰੇ ਲੀਡਰ ਉੱਥੇ ਨਹੀਂ ਆਏ, ਬਹੁਤ ਸਾਰੇ ਤਰਨ ਤਾਰਨ ਨਹੀਂ ਗਏ, ਕਈਆਂ ਨੇ ਖਾਨਾ ਪੂਰਤੀ ਕੀਤੀ। ਕਾਂਗਰਸ ਦੀ ਲੀਡਰਸ਼ਿਪ ਤਾਂ ਬਹੁਤ ਸਾਰੇ ਗੁੱਟਾਂ 'ਚ ਵੰਡੀ ਜਾ ਚੁੱਕੀ ਹੈ, ਇਹ ਤਾਂ ਦੁਨੀਆ ਜਾਣਦੀ ਹੈ। ਹੁਣ ਤਾਂ ਕਾਂਗਰਸ ਦੇ ਲੀਡਰ ਇਹ ਵੀ ਕਹਿਣ ਜੋਗੇ ਨਹੀਂ ਵੀ ਅਸੀਂ ਨਵਜੋਤ ਸਿੰਘ ਸਿੱਧੂ ਨੂੰ, ਨਵਜੋਤ ਸਿੰਘ ਸਿੱਧੂ ਕਰਕੇ ਸਾਡੇ 'ਚ, ਜਾਂ ਨਵਜੋਤ ਸਿੰਘ ਸਿੱਧੂ ਤੇ ਇਲਜ਼ਾਮ ਲਾਉਂਦੇ ਸੀ ਵੀ ਉਹ ਅਨੁਸ਼ਾਸਨਹੀਨਤਾ ਕਰਦਾ ਹੈ, ਹੁਣ ਤਾਂ ਉਹ ਕਹਿਣ ਜੋਗੇ ਨਹੀਂ ਰਹੇ। ਹੁਣ ਤਾਂ ਜੇ ਕਾਂਗਰਸ ਦੀ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਨੂੰ ਕੋਈ ਜ਼ਿੰਮੇਵਾਰੀ ਦੇ ਦਿੰਦੀ ਹੈ ਤੇ ਕਾਂਗਰਸ ਦਾ ਕੋਈ ਲੀਡਰ ਨਵਜੋਤ ਸਿੱਧੂ ਦਾ ਵਿਰੋਧ ਕਰਨ ਦੀ ਨੈਤਿਕ ਆਧਾਰ ਤੇ ਵੀ ਜ਼ਿੰਮੇਵਾਰੀ ਨਹੀਂ ਰੱਖਦਾ, ਕਿਉਂਕਿ ਜਿੰਨਾ ਕੁ ਅਨੁਸ਼ਾਸਨ ਭੰਗ ਪਿਛਲੇ ਸਮੇਂ 'ਚ ਕਾਂਗਰਸ 'ਚ ਹੋਇਆ ਜਾਂ ਹੁਣ ਹੋ ਰਿਹਾ ਜਾਂ ਜਿਸ ਤਰ੍ਹਾਂ ਦੇ ਕਾਂਗਰਸ ਦੇ ਲੀਡਰ ਟਿੱਪਣੀਆਂ ਕਰ ਰਹੇ ਨੇ, ਤੇ ਮੈਨੂੰ ਇਹ ਲੱਗਦਾ ਕਿ ਸਿੱਧੂ ਕਾਂਗਰਸ ਲਿਆਵੇ ਨਾ ਲਿਆਵੇ, ਲੋਕਾਂ ਨੇ ਨਵਜੋਤ ਸਿੱਧੂ ਸੱਦ ਲੈਣਾ, ਕਿਉਂਕਿ ਲੋਕ ਆਵਾਜ਼ ਫੇਰ ਇਹ ਆਉਣ ਲੱਗੀ ਕਿ ਸਾਨੂੰ ਉਸ ਤਰ੍ਹਾਂ ਦਾ ਲੀਡਰ ਚਾਹੀਦਾ ਜਿਹੜਾ ਡਟ ਕੇ ਸਟੈਂਡ ਲੈ ਲੇ। ਔਰ ਉਹ ਕਦੀ punjab ਛੱਡ ਕੇ ਨਹੀਂ ਗਿਆ, punjab ਦੇ ਮੁੱਦੇ ਛੱਡ ਕੇ ਨਹੀਂ ਗਿਆ, ਉਹ ਤਾਂ ਅਕਸਰ ਬੋਲਦਾ ਨਵਜੋਤ ਸਿੱਧੂ। ਮੈਨੂੰ ਇਹ ਲੱਗਦਾ ਕਿ ਲੋਕ ਤਾਕਤ ਨੇ, ਲੋਕ ਸ਼ਕਤੀ ਨੇ ਨਵਜੋਤ ਸਿੰਘ ਸਿੱਧੂ ਨੂੰ ਖਿੱਚ ਲੈਣਾ ਵੀ ਆ ਜਾਓ ਨਵਜੋਤ ਸਿੱਧੂ। ਹਾਂ, ਅਗਰ ਕਾਂਗਰਸ ਨਵਜੋਤ ਸਿੱਧੂ ਨੂੰ ਕੋਈ ਭੂਮਿਕਾ ਦਿੰਦੀ ਹੈ, ਉਹਦੇ ਨਾਲ ਕਾਂਗਰਸ ਦੀ ਬਾਕੀ ਲੀਡਰਸ਼ਿਪ ਨੂੰ ਹੁਣ ਨਵਜੋਤ ਸਿੰਘ ਸਿੱਧੂ ਦੇ ਨਾਲ ਬਿਨਾਂ ਕੋਈ ਅੜਿੰਗਾ ਤੇ ਸ਼ਰਤਾਂ ਪਾਏ ਅੱਗੇ ਵਧਣਾ ਪੈਣਾ, ਫਿਰ ਤਾਂ ਕਾਂਗਰਸ ਪਾਰਟੀ 27 ਚ ਕੁਝ ਕਰ ਸਕਦੀ ਹੈ। ਅਗਰ ਨਵਜੋਤ ਸਿੰਘ ਸਿੱਧੂ ਨੂੰ ਵੀ ਕਾਂਗਰਸ ਹਾਈ ਕਮਾਂਡ ਨੇ ਅੱਗੇ ਲਾਤਾ ਤੇ punjab ਦੀ ਜਿਹੜੀ ਲੀਡਰਸ਼ਿਪ ਹੈ ਤੇ ਮੁੜ ਕੇ ਨਵਜੋਤ ਸਿੰਘ ਸਿੱਧੂ ਦੇ ਪਿੱਛੇ ਹੋ ਗਈ ਵੀ ਨਹੀਂ ਜੀ ਨਵਜੋਤ ਸਿੱਧੂ ਨਹੀਂ ਚਾਹੀਦਾ, ਤੇ ਫੇਰ ਮੈਨੂੰ ਲੱਗਦਾ ਕਾਂਗਰਸੀਆਂ ਦਾ ਰੱਬ ਹੀ ਰਾਖਾ ਹੈ। ਵੈਸੇ ਤਾਂ ਹੁਣ ਵੀ ਕਾਂਗਰਸੀਆਂ ਦਾ ਰੱਬ ਹੀ ਰਾਖਾ ਹੈ, ਉਂਝ ਤਾਂ ਸਾਡੇ ਸਾਰਿਆਂ ਦਾ ਹੀ ਰੱਬ ਰਾਖਾ ਹੈ, ਪਰ ਜਿਵੇਂ ਕਹਾਵਤ ਹੈ ਵੀ ਕਾਂਗਰਸੀਆਂ ਨੇ ਕਾਂਗਰਸ ਨੂੰ ਕਮਜ਼ੋਰ ਕਰਨ 'ਚ, ਸਾਰੇ ਕਾਂਗਰਸੀਆਂ ਨੇ ਨਹੀਂ, ਮੈਂ ਇਹ ਸਪਸ਼ਟ ਕਰਦਾ, ਔਰ ਬੜੇ ਚੰਗੇ ਇੱਕ ਲੀਡਰ ਸੀ ਤਰਲੋਚਨ ਸਿੰਘ ਸੂੰਢ ਸਾਹਿਬ, ਸੋ ਉਹਨਾਂ ਦੀ ਬੇਵਕਤੀ ਵਿਦਾਇਗੀ ਹੋਈ ਹੈ, ਉਹਨਾਂ ਨੂੰ ਹਾਰਟ ਅਟੈਕ ਹੋਇਆ, ਪਤਾ ਲੱਗਿਆ ਪਰਸੋਂ, ਤੇ ਮੈਨੂੰ ਥੋੜੀ ਦੇਰ ਪਹਿਲਾਂ ਹੀ ਇਹ ਜਾਣਕਾਰੀ ਮਿਲੀ ਹੈ। ਸੋ ਇਹ ਬੜੇ ਦੁੱਖ ਦੀ ਗੱਲ ਹੈ, ਬੜੇ ਮਿਹਨਤਕਸ਼ ਪਰਿਵਾਰ ਚੋਂ ਸੀ ਉਹ, ਉਹਨਾਂ ਦੇ ਪਿਤਾ ਵੀ ਸੇਵਾ ਕਰਕੇ ਗਏ ਨੇ punjab ਸਰਕਾਰ ਦੀ। ਇਹ ਖੁਦ ਬਤੌਰ ਅਫਸਰ ਇਹਨਾਂ ਨੇ ਕੰਮ ਕੀਤਾ। ਤਰਲੋਚਨ ਸਿੰਘ ਸੂੰਡ ਸਾਹਿਬ, ਕਈ ਵਾਰ ਮੇਰੇ ਨਾਲ ਟੈਲੀਫੋਨ ਤੇ ਗੱਲ ਹੁੰਦੀ ਰਹੀ ਹੈ। ਪਿਛਲੀ ਵਾਰੀ ਕਾਂਗਰਸ ਨੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਸੀ, ਇਸ ਵਾਰ ਇਹਨਾਂ ਨੂੰ ਲੱਗਦਾ ਸੀ ਕਿ ਇਹ ਟਿਕਟ ਲੈ ਜਾਣਗੇ। ਬੰਗਾ ਇਲਾਕੇ ਨਾਲ ਇਹ ਸਰਗਰਮ ਸੀ ਕਾਫੀ ਜ਼ਿਆਦਾ, ਸੋ ਤਰਨ ਤਾਰਨ 'ਚ ਵੀ ਪ੍ਰਚਾਰ ਕਰ ਰਹੇ ਸੀ, ਇਹ ਦੁਨੀਆ ਤੋਂ ਚਲੇ ਗਏ। ਸੋ ਇਹ ਬੜੀ ਪਰਿਵਾਰ ਨੂੰ ਵੀ ਘਾਟਾ ਹੈ ਔਰ ਕਾਂਗਰਸ ਪਾਰਟੀ ਨੂੰ ਵੀ ਇਹ ਘਾਟਾ ਹੈ। ਪਰ ਜਿਹੜੀ ਗੱਲ ਅਸੀਂ ਨਵਜੋਤ ਸਿੱਧੂ ਦੀ ਕਰ ਰਹੇ ਸੀ ਮਨਦੀਪ ਜੀ, ਸੋ ਮੈਨੂੰ ਇਹ ਲੱਗਦਾ ਹੈ ਕਿ bhagwant mann ਨੂੰ ਵੀ ਨਵਜੋਤ ਸਿੱਧੂ ਦਾ ਬਹੁਤਾ ਜ਼ਿਕਰ ਛੇੜਨ ਦੀ ਲੋੜ ਨਹੀਂ ਸੀ। ਜਦੋਂ ਪ੍ਰਿਯੰਕਾ ਗਾਂਧੀ ਨੂੰ ਵੀ bhagwant mann ਮਿਲਿਆ ਤੇ ਉਦੋਂ ਵੀ ਨਵਜੋਤ ਸਿੱਧੂ ਜਦੋਂ ਪ੍ਰਿਯੰਕਾ ਗਾਂਧੀ ਨੂੰ ਵੀ ਮਿਲੇ, ਉਦੋਂ ਵੀ bhagwant mann ਉਹਨਾਂ ਨੇ ਟਿੱਪਣੀਆਂ ਕੀਤੀਆਂ ਸੀ।
ਨਵਜੋਤ ਸਿੰਘ ਸਿੱਧੂ।
ਸੋ ਇੱਕ ਗੱਲ ਤਾਂ ਹੈ ਕਿ ਜਿਹੜੀ ਸਮਕਾਲੀ ਲੀਡਰਸ਼ਿਪ ਹੈ punjab ਦੀ, bhagwant mann ਜਦੋਂ ਟਿੱਪਣੀਆਂ ਕਰਦਾ ਹੈ, ਸਿਆਸੀ ਵਿਅੰਗ ਕਰਦਾ ਹੈ, bhagwant mann ਦਾ ਮੁਕਾਬਲਾ ਕਰਨ ਜੋਗੀ ਲੀਡਰਸ਼ਿਪ ਨਜ਼ਰ ਨਹੀਂ ਆਉਂਦੀ punjab 'ਚ, ਕਿ ਜਿਸ ਸ਼ੈਲੀ 'ਚ bhagwant mann ਕਈ ਵਾਰੀ ਵਿਅੰਗ ਕਰਦਾ ਹੈ ਤੇ ਜਵਾਬ ਨਹੀਂ ਹੁੰਦਾ ਦੂਜਿਆਂ ਕੋਲੇ। ਲੇਕਿਨ ਅਗਰ ਨਵਜੋਤ ਸਿੰਘ ਸਿੱਧੂ ਸਾਹਮਣੇ ਆ ਗਿਆ ਤੇ punjab ਦੇ ਲੋਕਾਂ ਨੂੰ 27 ਦਾ ਮੁਕਾਬਲਾ ਬੜਾ ਦਿਲਚਸਪ ਦੇਖਣ ਨੂੰ ਮਿਲੂਗਾ, ਕਿਉਂਕਿ ਜੇ bhagwant mann ਦਾ ਕੋਈ ਸ਼ਬਦਾਂ 'ਚ ਮੁਕਾਬਲਾ ਕਰ ਸਕਦਾ ਹੈ ਜਾਂ ਟਾਕਰਾ ਕਰ ਸਕਦਾ ਹੈ ਜਾਂ bhagwant mann ਨੂੰ ਕੋਈ ਢਾਹ ਸਕਦਾ ਹੈ ਸਿਆਸੀ ਤੌਰ ਤੇ ਸ਼ਬਦਾਂ 'ਚ, ਮੁਕਾਬਲੇ 'ਚ, ਤਰਕ ਤੇ ਦਲੀਲ 'ਚ, ਜਿਵੇਂ bhagwant mann ਕੋਲੇ ਦਲੀਲ ਹੈ, ਉਹ ਨਵਜੋਤ ਸਿੱਧੂ ਹੀ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ bhagwant mann ਉਹਨਾਂ ਨੇ ਜ਼ਿਕਰ ਕਰ ਕਰਕੇ ਨਵਜੋਤ ਸਿੱਧੂ ਦਾ, ਤੇ bhagwant mann ਨੇ ਇਹ ਕੰਮ ਜਾਂ ਕਰ ਦੇਣਾ ਹੈ ਕਿ ਨਵਜੋਤ ਸਿੱਧੂ ਸਾਹਿਬ ਦਾ ਟਵੀਟ ਆ ਜੇ, ਤੇ ਜੇ ਨਵਜੋਤ ਸਿੰਘ ਸਿੱਧੂ ਦੇ ਟਵੀਟ ਆਉਣੇ ਸ਼ੁਰੂ ਹੋ ਗਏ ਤੇ ਨਵਜੋਤ ਸਿੰਘ ਸਿੱਧੂ ਦੇ ਟਵੀਟਾਂ 'ਚ ਬੜਾ ਵਜ਼ਨ ਤੇ ਦਮ ਹੁੰਦਾ ਹੈ, ਤੇ ਫੇਰ ਸਾਨੂੰ ਇੱਕ ਨਵੀਂ ਤਰ੍ਹਾਂ ਦਾ ਦਿਲਚਸਪ ਮੁਕਾਬਲਾ punjab 'ਚ ਦੇਖਣ ਨੂੰ ਮਿਲ ਜੂ। ਸੋ ਕਈ ਵਾਰੀ ਅੱਗੇ ਵੀ ਅਸੀਂ ਨਵਜੋਤ ਸਿੱਧੂ ਔਰ bhagwant mann ਦੀ ਜਿਹੜੀ ਸਿਆਸੀ ਤਕਰਾਰਬਾਜ਼ੀ ਹੈ ਉਹ ਅਸੀਂ ਵੇਖੀ ਹੈ। ਨਵਜੋਤ ਸਿੱਧੂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਮੁੱਦਿਆਂ ਨੂੰ ਮੁੱਦਾ ਬਣਾ ਦਿੰਦਾ ਹੈ, ਔਰ bhagwant mann ਉਹਨਾਂ ਦੇ 3.75 ਸਾਲ ਹੋ ਗਏ, ਸਮਾਂ ਦਿੱਤਾ ਲੋਕਾਂ ਨੇ, ਕਈ ਕੰਮ bhagwant mann ਨੇ ਚੰਗੇ ਕੀਤੇ ਨੇ, ਪਰ punjab ਹਜੇ ਨਾ ਤਾਂ ਰੰਗਲਾ ਬਣਿਆ ਔਰ ਨਾ ਹੀ ਵੱਡੇ ਮੁੱਦੇ ਖਤਮ ਹੋਏ ਨੇ, ਨਾ ਹੀ ਰੇਤੇ ਦਾ, ਰੇਤ ਮਾਫੀਆ ਦਾ, ਸ਼ਰਾਬ ਮਾਫੀਆ ਦਾ, ਇਹ ਮੁੱਦੇ ਖਤਮ ਨਹੀਂ ਹੋਏ। ਸੋ bhagwant mann ਅੱਗੇ ਹਜੇ ਬਹੁਤ ਕੁਝ ਚੈਲੰਜ ਬਾਕੀ ਨੇ। ਜਿਹੜਾ ਮਿੱਠਾ ਮਿੱਠਾ ਟਾਈਮ ਸੀ bhagwant mann ਉਹਨਾਂ ਦਾ, ਉਹ ਪਾਰ ਹੋ ਗਿਆ। ਹੁਣ bhagwant mann ਨੂੰ ਡਿਲੀਵਰ ਕਰਨਾ ਪੈਣਾ ਹੈ, ਔਰ ਅਗਰ ਨਵਜੋਤ ਸਿੱਧੂ ਦੇ ਟਵੀਟ ਆਉਣ ਲੱਗ ਗਏ ਤੇ ਫਿਰ ਇਹ ਤੁਹਾਡੇ ਸਾਹਮਣੇ ਆ ਜਾਣਾ ਹੈ ਕਿ punjab ਦੀ ਪੋਲੀਟੀਕਲ ਲੜਾਈ ਫਿਰ ਨਵਜੋਤ ਸਿੱਧੂ ਲੀਡ ਕਰੂਗਾ bhagwant mann ਨਾਲ, ਕਿਉਂਕਿ ਬਾਕੀ ਲੀਡਰ ਉਸ ਪੱਧਰ ਤੇ ਮੈਨੂੰ ਕਦੀ bhagwant mann ਦਾ ਮੁਕਾਬਲਾ ਕਰਦੇ ਦਿਖੇ ਨਹੀਂ। ਤੇ ਮੈਂ ਤਾਂ ਚਾਹੂੰਗਾ ਵੀ ਨਵਜੋਤ ਸਿੱਧੂ, ਅਗਰ ਸਾਰੇ ਲੀਡਰ ਯਾਦ ਕਰ ਹੀ ਰਹੇ ਨੇ ਨਵਜੋਤ ਸਿੱਧੂ ਨੂੰ ਗੱਲਾਂ ਗੱਲਾਂ 'ਚ, ਤੇ ਫਿਰ ਨਵਜੋਤ ਸਿੱਧੂ ਨੇ ਜੇ ਜਵਾਬ ਦੇਤਾ ਮਨਦੀਪ ਜੀ, ਤੇ ਸਮਝ ਲਓ ਕੰਮ ਸ਼ੁਰੂ ਹੋ ਗਿਆ, ਤੇ ਫਿਰ punjab ਦੇ ਮੁੱਦੇ ਵੱਡੇ ਵੀ ਹੋ ਜਾਣੇ ਨੇ, ਗਰਮ ਵੀ ਹੋ ਜਾਣੇ ਨੇ। ਇਹ ਪਤਾ bhagwant mann ਉਹਨਾਂ ਨੂੰ ਵੀ ਹੋਣਾ, ਪਰ ਹੋ ਸਕਦਾ bhagwant mann ਉਡੀਕਦਾ ਹੀ ਹੋਵੇ ਕਿ punjab 'ਚ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਤਾਂ ਮੇਰੇ ਨਾਲ ਕੋਈ ਸਿਆਸੀ ਤੌਰ ਤੇ ਲੜਨ ਜੋਗੀ ਹੈ ਨਹੀਂ, ਤੇ ਕਿਉਂ ਨਾ ਸਿੱਧੂ ਹੀ ਆ ਜੇ। ਹੋ ਸਕਦਾ ਹੈ bhagwant mann ਦੀ ਇੱਛਾ ਹੀ ਪੂਰੀ ਹੋ ਜੇ ਛੇਤੀ ਭਾਈ, ਕੀ ਕਹਿ ਸਕਦੇ ਆ। ਜ਼ੋਰ ਤਾਂ ਜੇ ਨਵਜੋਤ ਸਿੱਧੂ ਨੇ ਟਵੀਟ ਸ਼ੁਰੂ ਕਰਤੇ ਤੇ ਜ਼ੋਰ ਨਵਜੋਤ ਸਿੱਧੂ ਨੇ ਫਿਰ ਪੂਰਾ ਲਾ ਦੇਣਾ ਹੈ।
ਜੀ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਬਹੁਤ ਹੀ ਅਹਿਮ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਆ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਆ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਵੀ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।